ਟਰੀਟਮੈਂਟ ਦੀ ਫੈਸਿਲਿਟੀ ਹੋਵੇ। ਸਭ ਤੋਂ ਵੱਡੀ ਗੱਲ ਹੈ ਕਿ ਜਿਸ ਤਰ੍ਹਾਂ ਤੁਹਾਡੇ ਸਨ ਫਾਊਂਡੇਸ਼ਨ ਅਤੇ ਹੋਰ ਜਿਹੜੇ ਗੌਰਮੈਂਟ ਦਾ ਡਿਪਾਰਟਮੈਂਟ ਹੈ, ਹੋਰ ਬਹੁਤ ਸਾਰੇ NGOs ਨਾਲ ਮਿਲ ਕੇ ਸਕਿੱਲ ਡਿਵੈਲਪਮੈਂਟ ਸੈਂਟਰ, ਜਿਹੜੇ ਕਿ ਉਹਦਾ ਇਨ ਹਾਊਸ ਉਹਦਾ ਪਾਰਟ ਹੈ, ਉਹਦਾ ਹਿੱਸਾ ਹੈ ਜੀ, ਉਹ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਜਿਹੜਾ ਹੈਗਾ ਉਹਨਾਂ ਨੂੰ ਕੰਮ 'ਤੇ ਲਾਉਣਾ। ਅਤੇ ਜਿਹੜੇ ਦੂਜੇ ਪਾਸੇ ਜਿਹੜੇ ਬੰਦੇ ਨਸ਼ਾ ਕਰਨ ਵਾਲੇ ਆ, ਸੋਰੀ ਵੇਚਣ ਵਾਲੇ ਆ, ਜਿਹੜੇ ਸਮਗਲਰ ਆ, ਉਹਨਾਂ ਵਾਸਤੇ ਜਿਹੜਾ ਹੈਗਾ ਪੁਲਿਸ ਤੁਹਾਡੇ ਸਾਹਮਣੇ ਸਖਤੀ ਕਾਰਵਾਈ ਕਰ ਰਹੀ ਆ। ਹਰ ਸਖਤ ਤੋਂ ਸਖਤ ਕਾਰਵਾਈ ਹੋਏਗੀ। ਜਿਹੜਾ ਬੰਦਾ ਨਸ਼ੇ ਦੀ ਗੋਲੀ ਲੈ ਕੇ ਆਪਣਾ ਕੰਮ ਕਰੇਗਾ, ਉਹਨੂੰ ਸ਼ਾਬਾਸ਼ੀ ਦੇਵਾਂਗੇ। ਨਸ਼ਾ ਛੱਡੇਗਾ, ਉਹਨੂੰ ਵਧਾਈਆਂ ਦਿਆਂਗੇ, ਉਹਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ, ਉਹਨੂੰ ਕੋਈ ਨਾ ਕੋਈ ਰੁਜ਼ਗਾਰ ਵਾਸਤੇ ਲੋਨ ਵੀ ਦੇਵੇਗੀ ਸਰਕਾਰ, ਸਬਸਿਡੀ ਵੀ ਦੇਵੇਗੀ। ਉਹਨਾਂ ਪਿੰਡਾਂ ਨੂੰ ਸਪੈਸ਼ਲ ਗ੍ਰਾਂਟਸ ਵੀ ਦਿੱਤੀਆਂ ਜਾਣਗੀਆਂ, ਉਹਨਾਂ ਨੌਜਵਾਨਾਂ ਨੂੰ ਸਪੈਸ਼ਲ ਗ੍ਰਾਂਟਸ ਦਿੱਤੀਆਂ ਜਾਣਗੀਆਂ, ਸਪੈਸ਼ਲ ਸਹੂਲਤਾਂ ਦਿੱਤੀਆਂ ਜਾਣਗੀਆਂ। ਜਿਹੜੇ ਨਸ਼ਾ ਵੇਚਣ ਵਾਲੇ ਆ ਜੀ, ਜੇ ਕੋਈ ਨਸ਼ਾ ਗੋਲੀਆਂ ਲੈ ਕੇ ਸਰਕਾਰੀ ਹਸਪਤਾਲ ਤੋਂ ਵੇਚਦਾ ਹੈਗਾ ਜਾਂ ਨਸ਼ੇ ਦਾ ਵਪਾਰ ਕਰਦਾ, ਉਹਨਾਂ ਵਾਸਤੇ ਪੂਰੀ ਸਖਤੀ ਹੋਏਗੀ। ਜਿਹਨੇ ਇੱਕ ਵੀ ਗੋਲੀ ਵੇਚਤੀ, ਉਹਨੂੰ ਫਿਰ ਗੋਲੀਆਂ ਫ੍ਰੀ ਮਿਲਣੀਆਂ ਬੰਦ ਹੋ ਜਾਣਗੀਆਂ।